ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ Hp Nandra vlogs. ਹਾਂਜੀ, ਹੁਣ ਹੋ ਗਏ ਆ ਸਵੇਰ ਦੇ ਗਿਆਰਾਂ ਵੱਜ ਗਏ ਆ ਤੇ ਸਾਡੇ ਹਲੇ ਕੰਮ ਵਾਲੀ ਆਂਟੀ ਸਾਡੀ ਆਈ ਨਹੀਂ ਹੈਗੀ। ਤੇ ਇੱਧਰ ਮੈਂ ਰੱਖੇ ਆ, ਅੱਜ ਬਣਾਉਂਗੀ ਚਿੱਟੇ ਛੋਲੇ, ਨਾਲ ਬਣਾਉਂਗੀ ਭਟੂਰੇ, ਕਿਉਂਕਿ ਆਟਾ ਗੁੰਨ ਲਿਆ ਆ, ਸਮਾਨ ਇੱਧਰ ਗ੍ਰੈਂਡ ਕਰ ਲਿਆ ਆ ਤੜਕੇ ਦਾ। ਤੜਕਾ ਹੁਣ ਲਾਉਂਗੀ, ਸੀਟੀਆਂ ਵੱਜਦੀਆਂ ਆ। ਪਲਕ ਅੱਜ ਕਹਿੰਦੀ ਸੀ, ਮੰਮੀ ਛੋਲੇ ਭਟੂਰੇ ਬਣਾਈਓ, ਕਿਉਂਕਿ ਮੈਂ ਤਾਂ ਠੀਕ ਨਹੀਂ ਸੀਗੀ ਕੱਲ੍ਹ ਦੀ। ਮੈਂ ਕਿਹਾ ਚਲੋ ਨਿਆਣਿਆਂ ਨੂੰ ਤਾਂ ਬਣਾ ਕੇ ਦਈਏ। ਚਲੋ ਮਿਲਦੇ ਆ ਫਿਰ, ਨਾਲੇ ਤੜਕਾ ਲਾਉਂਦੇ ਆ। ਹਾਂਜੀ, ਹੁਣ ਲਾ ਲਈਏ ਤੜਕਾ। ਇੱਧਰ ਰੱਖ ਲਿਆ ਆ ਤੇਲ, ਤੇਲਾਂ ਨੇ ਸਿੱਧਾ ਇੱਧਰ ਰੱਖ ਲਿਆ ਤੇਲ, ਸਮਾਨ ਛੋਲੇ ਉਬਾਲ ਲਏ ਆ। ਦੇਖੋ ਜੀ, ਛੋਲੇ ਉਬਾਲ ਲਏ ਆ। ਹੁਣ ਮੈਂ ਲਾ ਲਵਾਂ ਤੜਕਾ। ਬਿਲਕੁਲ ਮਨ ਨਹੀਂ ਕਰਦਾ ਕੋਈ ਕੰਮ ਕਰਨੇ ਨੂੰ, ਸਿਹਤ ਵੀ ਹਲੇ ਵੀ ਨਹੀਂ ਠੀਕ ਲੱਗਦੀ, ਪਰ ਹੁਣ ਤੜਕਾ ਲਾਣਾ, ਤੇਲ ਪਾ ਲਿਆ ਆ। ਹੁਣ ਲਾਉਂਦੀ ਆ ਤੜਕਾ, ਫਿਰ ਤੁਹਾਨੂੰ ਮੈਂ ਤੜਕਾ ਤੁੜਕਾ ਲਾ ਕੇ ਦਿਖਾਲਦੀ ਆ। ਆਂਟੀ ਹਜੇ ਤੱਕ ਵੀ ਨਹੀਂ ਆਏ ਤੇ ਮੰਮੀ ਕਰਦੇ ਪਏ ਆ ਪਾਠ। ਤੇ ਹੁਣ ਲਾਈਏ ਤੜਕਾ ਤੇ ਤੁਹਾਨੂੰ ਮਿਲਦੇ ਆ। ਲਓ ਜੀ, ਇੱਧਰ ਲੱਗਦਾ ਪਿਆ ਆ ਤੜਕਾ, ਭੁੱਜ ਜਾਵੇ ਫਿਰ ਤੁਹਾਨੂੰ ਤੜਕਾ ਲਾ ਕੇ ਦਿਖਾਉਂਦੇ ਆ। ਅੱਜ ਪਲਕ ਹੈ ਨਹੀਂ, ਪਲਕ ਵੀਡੀਓ ਬਣਾਉਂਦੀ ਹੁੰਦੀ ਆ, ਕਿਉਂਕਿ ਤੜਕਾ ਲੱਗਦੇ ਲੱਗਦੇ ਆਪਣੇ ਆਪ ਵੀਡੀਓ ਨਹੀਂ ਬਣਦੀ। ਚਲੋ ਦਿਖਾਉਂਦੇ ਆ ਤੁਹਾਨੂੰ ਫਿਰ ਤੜਕਾ ਲਾ ਕੇ। ਲਓ ਜੀ, ਇੱਧਰ ਬਣਦੀ ਪਈ ਆ ਸਾਡੀ ਸਬਜ਼ੀ। ਸਬਜ਼ੀ ਬਣ ਜਾਣੀ ਆ ਹੁਣ। ਸਬਜ਼ੀ ਦਾ ਕਲਰ ਦੇਖੋ ਕਿੰਨਾ ਸੋਹਣਾ ਹੈ। ਚਲੋ ਮਿਲਦੇ ਆ ਫਿਰ ਤੁਹਾਨੂੰ ਸਬਜ਼ੀ ਸੁਬਜ਼ੀ ਬਣਾ ਕੇ। ਲਓ ਜੀ, ਟਾਈਮ ਹੋ ਗਿਆ ਆ ਸਵਾ ਦੋ। ਹਾਂਜੀ।
ਹਾਂਜੀ।
ਬੈਠੇ ਆ।
ਹੋਰ ਕੀ, ਬੈਠੇ ਆ, ਨਿਆਣੇ ਦੇਖਦੇ।
ਮੈਂ ਕਿਹਾ ਆਉਂਦੇ ਆ ਤਾਂ ਫਿਰ ਨਾ ਬਣਾਉਂਦੇ ਆ, ਰੋਟੀ ਬਣਾਉਂਦੇ ਆ ਹਨਾ।
ਹੋਰ ਕੀ।
ਚਲੋ ਫਿਰ ਤੁਹਾਨੂੰ ਮਿਲਦੇ ਆ, ਰੋਟੀ ਰੋਟੀ ਦਿਖਾਲਦੇ ਆ ਅੱਜ ਕੀ ਬਣਾਉਂਦੇ ਆ।
ਕਿਦਾਂ ਜੀ? ਕਿੱਥੇ ਗਈ?
ਉਹ ਉਹਦੀ ਅੱਖ ਦੇ ਤੇ ਗਵਾਂਢਣੀ ਹੋਈ।
ਗਵਾਂਢਣੀ ਤਾਂ ਹੋਈ ਅੱਖ ਦੇ। ਆਹੋ, ਇਹ ਮੋਟੀ ਨਹੀਂ, ਹੁਣ ਤਾਂ ਘਟ ਗਈ ਆ, ਹਟ ਗਈ ਆ। ਹਾਂਜੀ, ਕਿਦਾਂ ਜੀ?
ਉਹ ਖੂਨ ਨਿਕਲਿਆ ਸਕੂਲੇ।
ਸਕੂਲੇ ਖੂਨ ਨਿਕਲਿਆ?
ਬਹੁਤ।
ਚਲੋ ਜੀ, ਅੱਜ ਟਿਊਸ਼ਨ ਤੇ ਪਹਿਲਾ ਦਿਨ, ਟਿਊਸ਼ਨ ਤੇ ਤਿਆਰੀਆਂ। ਇੱਧਰ ਦੇਖ।
ਲੱਗਦਾ ਨਹੀਂ ਪਿਆ ਪਤਾ।
ਦਿਖਾ ਆ, ਦਿਖਾ। ਨਹੀਂ ਲੱਗਦਾ।
ਗੋਸੂ ਕਦਾਂ ਨੇ।
ਨਹੀਂ ਲੱਗਦਾ, ਕੋਈ ਨਹੀਂ ਹੱਸਦਾ, ਨਹੀਂ ਲੱਗਦਾ ਵਾ। ਚਲੋ ਆ ਜਾ।
ਕੱਪੜੇ।
ਅੱਜ ਤੇਰੀ ਫੇਵਰਟ ਛੋਲੇ ਭਟੂਰੇ, ਕੱਪੜੇ ਚੇਂਜ ਕਰਕੇ ਆ ਜਾਓ, ਛੋਲੇ ਭਟੂਰੇ ਬਣਾਏ। ਧੰਨਾ ਹੁਣ ਹਾਂ, ਕੋਈ ਟਿਊਸ਼ਨ ਤੇ ਹੱਸੂਗਾ ਤੇ ਨਹੀਂ ਦੇਖ ਕੇ ਮੈਂ ਕਿੱਦਾਂ ਜਾਊਂਗੀ ਟਿਊਸ਼ਨ ਤੇ? ਮੈਂ ਕੋਈ ਨਹੀਂ ਹੱਸਦਾ ਤੇਰੇ ਦੇਖ ਕੇ। ਹਾਂਜੀ ਮਾਤਾ ਜੀ, ਕਿੱਦਾਂ ਬਣਾ ਰਹੇ ਹੋ?
ਹਾਂ ਠੀਕ। ਲੱਗੇ ਬਣਾਉਣ ਵਾਸਤੇ।
ਚਲੋ ਬਣਾਓ ਫੇਰ ਖਾਈਏ।
ਮੈਂ ਕਿਹਾ ਅੱਜ TUITION ਦਾ ਪਹਿਲਾ ਦਿਨ ਸਟਾਰਟ।
ਹੂੰ।
ਦੁੱਧ ਲੈ ਕੇ ਆਣਾ?
ਦੁੱਧ ਲਿਆਉਣਾ।
ਚਲ ਮੈਂ ਜਾਨਾ, ਲੈ ਕੇ ਆਉਣਾ ਫੇਰ।
ਹਾਂ।
ਹਾਂ, ਆਉਣ ਲੱਗੀ ਮੰਮੀ, ਚੱਲ ਤੈਨੂੰ ਆਵਾਜ਼ਾਂ ਮਾਰਦੀ ਆ।
ਆਟਾ ਗੁੰਨਣਾ ਆ ਗਿਆ ਹੈ, ਕਿੱਦਾਂ ਗੁੰਨਦੇ ਆ ਨਾ ਭਟੂਰਿਆਂ ਦਾ।
ਹਾਂ, ਆਟੇ ਦਾ ਪਤਾ ਲੱਗ ਗਿਆ ਨਾ ਕਿੱਦਾਂ ਦੇ ਹੁਣ ਭਟੂਰੇ ਫੇਰ ਵਧੀਆ ਵਧੀਆ ਬਣਦੇ ਆ।
ਆਹ ਵੇਖੋ, ਆ ਗਏ, ਕਿੰਨੇ ਵਧੀਆ ਬਣੇ।
ਆ ਗਿਆ, ਆ ਗਿਆ, ਆਹ ਦਿਖਾਓ, ਕਿਉਂਕਿ ਅੱਗੇ ਅੱਗੇ ਨਾ ਜਦੋਂ ਆਪਾਂ ਬਣਾਉਂਦੇ ਸੀਗੇ ਤੇ ਅੱਗੇ ਏਡੇ ਵਧੀਆ ਬਣਦੇ ਨਹੀਂ ਹੁੰਦੇ ਸੀਗੇ।
ਅੱਜ ਤਾਂ ਬਹੁਤ।
ਉਹ ਆ ਬਿਲਕੁਲ ਬਾਜ਼ਾਰ ਵਰਗੇ, ਬਿਲਕੁਲ ਬਾਜ਼ਾਰ ਵਰਗੇ ਪਰਫੈਕਟ ਬਣੇ ਇਹ ਐਨ।
ਫੁੱਲੇ ਹੋਏ।
ਹਾਂ, ਬਹੁਤ ਸੋਹਣੇ ਬਣੇ ਆ।
ਉਦਾਂ ਦੇ ਬਣੇ ਸੌਫਟ। ਪਾਵਾਂ ਰੋਟੀ ਫਿਰ ਮੈਂ?
ਹਾਂ, ਪਾ ਦਿਓ, ਪਾ ਦਿਓ, ਖਾਂਦੇ ਆ। ਚਲੋ ਆ ਜਾਓ। ਮੂੰਹ ਕਾਹਲੀ ਖੁੱਲਿਆ?
ਫੋਨ ਦੇਖ ਲੈਣ ਦੇ, ਬਾਅਦ ਚ ਮੈਂ ਤਾਂ TUITION ਜਾਣਾ, ਫਿਰ ਮੈਂ ਆ ਕੇ ਸਕੂਲ ਦਾ ਕੰਮ ਕਰਨਾ।
ਤੇ ਹੁਣ ਬਲੌਗ ਬਲੌਗ ਨਾ ਬਣਾਈਏ?
ਨਹੀਂ, ਮੈਂ ਉੱਦਾਂ ਕਹਿੰਦੀ ਵੀ ਮੈਂ ਸਕੂਲ ਦਾ ਕੰਮ ਵੀ ਕਰਨਾ ਆ ਕੇ।
ਨਹੀਂ, ਅਸੀਂ ਬਲੌਗ ਨਾ ਬਣਾਈਏ?
ਫੋਨ ਦੇਖਣ ਦਾ ਜ਼ੀਰੋ ਵੀ ਟਾਈਮ ਨਹੀਂ ਲੱਗਣਾ ਮੇਰਾ।
ਚਲੋ ਫੋਨ ਦੇਖ ਲਈ, ਪਰ ਅਸੀਂ ਬਲੌਗ ਨਾ ਬਣਾਈਏ।
ਬਣਾ ਲਓ, ਮੈਂ ਖਾਣਾ ਕਿਤੇ ਮੈਨੂੰ ਹੈਗਾ।
ਲਓ ਜੀ, ਅਸੀਂ ਲੱਗੇ ਆ।
ਗੱਜਰਾਂ ਦਾ ਅਚਾਰ ਦੇ ਦੋ।
ਹਾਂ ਵੀ, ਕਿੱਦਾਂ ਹੈਂ, ਕਿੱਦਾਂ ਭਟੂਰੇ ਫੁੱਲੇ ਫੁੱਲੇ, ਅਚਾਰ ਤੇ ਪਿਆਜ਼ ਖਾਂਦੇ ਆ।
ਕਿੱਦਾਂ ਕਿੱਦਾਂ ਹਾਂ, ਉਤਨਾ ਟਾਈਮ ਹੋਇਆ ਕਿ ਇੱਕ ਘੰਟਾ ਹੈ ਇੱਕ ਬਸ ਬਸ।
ਆਏ ਹਾਏ ਹਾਏ, ਮਜ਼ਾ ਆ ਜਾਂਦਾ। ਕਿਉਂ ਇੱਕ ਘੰਟਾ ਕਿਉਂ ਆ? TUITION ਤੇ ਜਾਣਾ? ਜਾਣਾ ਕਿਉਂ ਨਹੀਂ ਹੈਗਾ?
ਕੱਲ ਤੋਂ ਜਾਊਂਗੀ, ਅੱਖ ਠੀਕ ਹੋ ਜੇ, ਕੱਲ ਤੋਂ ਜਾਊਂ।
ਇੱਧਰ ਮੂੰਹ ਕਰੇ ਗਏ। ਅੱਜ ਹੀ ਜਾਣਾ ਆ, ਅੱਜ ਤੋਂ ਸ਼ੁਰੂ ਆ। ਉਹ ਜੀ, ਅਸੀਂ ਤਾਂ ਖਾ ਲਏ, ਬਹੁਤ ਸਵਾਦ ਲੱਗੇ। ਹਾਂਜੀ, ਕਿੱਦਾਂ ਦੇ ਬਣੇ ਆ? ਹਾਂ ਵੀ ਤੂੰ ਖਾ ਕੇ ਦੇਖ। ਚਲੋ ਹੈ ਪਿਆਜ਼, ਹਾਂ, ਇਹ ਪਿਆਜ਼ ਵੀ ਆਪਣਾ ਅਚਾਰ ਪਾ ਕੇ ਬਣਾਇਆ ਵਧੀਆ, ਫਸਟ ਕਲਾਸ। ਚਲੋ।
ਹਾਂਜੀ ਹਾਂਜੀ ਭੈਣ ਜੀ, ਅੱਜ ਕਿੱਧਰ TUITION ਤੇ?
ਰੋਡ ਟ੍ਰਿਪ ਤੇ ਚੱਲੀ ਆ।
ਖੋ ਖੁਸ਼ ਹੋ ਗਏ, ਖੁਸ਼ ਹੋ ਗਏ ਬੱਲੂ, ਬੱਲੂ ਖੁਸ਼ ਹੋ ਗਏ।
ਖੁਸ਼ ਹੋ ਕੇ ਨਹੀਂ ਜਾਣਾ ਅਸੀਂ, ਸਾਡੀ ਅੱਖ ਤੇ ਹੋਈ ਫੈਂਸਣੀ, ਸਾਨੂੰ ਦੇਖ ਕੇ ਕੋਈ ਹੱਸੇ ਨਾ।
ਐਵੇਂ ਹੱਸੂਗਾ ਕੋਈ ਦੇਖ ਕੇ ਹੈ ਬੱਲੂ?
ਬਹਾਨਾ ਤਾਂ ਬਹੁਤ ਤਕੜਾ ਮਾਰਿਆ ਸੀਗਾ ਹੈ ਇਹ ਬਹਾਨਾ ਬਹਾਨਾ ਤਾਂ ਬੜਾ ਤਕੜਾ ਮਾਰਿਆ ਸੀਗਾ, ਅੱਜ ਦੀ ਦਿਹਾੜੀ ਛੁੱਟੀ ਹੋ ਜਾਵੇ, ਕੱਲ ਤੋਂ ਸ਼ੁਰੂ ਕਰੂੰਗਾ, ਪਰ ਚੱਲਿਆ ਨਹੀਂ ਇਹਦਾ ਬਹਾਨਾ।
ਦੇਖੋ ਜੀ, ਚਾਰ ਵੱਜ ਚੱਲੇ ਆ, ਪੰਜ ਮਿੰਟ ਰਹਿੰਦੇ ਆ। ਹਾਂ, ਚੱਲਿਆ ਨਹੀਂ, ਅਸੀਂ
ਹਾਂ,
ਚਲੋ ਬਈ ਤੁਸੀਂ ਵੀ।
ਚੱਲਣ ਨਹੀਂ ਦਿੰਦੇ। ਚਲ ਕੋਈ ਨਹੀਂ, ਅੱਜ ਜਾਓ। ਪੇਪਰ ਕਦੋਂ ਆ? ਹੈ
ਅਗਸਤ।
ਅਗਸਤ ਚ। ਕੌਣ?
ਕभी ਕੱਲ ਨੂੰ ਸੀਗਾ।
ਹਾਂ ਹਾਂਜੀ, ਕਿੱਦਾਂ ਰਿਹਾ ਫਿਰ ਅੱਜ ਦਿਨ?
ਵਧੀਆ।
ਲੜ ਕੇ ਗਈ ਸੀ ਮੇਰੇ ਨਾਲ, ਆ ਚਿਪਸ ਵੀ ਮੰਗ ਕੇ ਉੱਥੇ ਲੈ ਗਈ ਮੇਰੇ ਨਾਲ।
ਖੁਸ਼ ਖੁਸ਼। ਇਹ ਜੀ ਤੁਹਾਨੂੰ ਇੱਕ ਵੀਡੀਓ ਦਿਖਾ ਲੈਣੀ ਆ। ਓਏ ਦੇਖਿਓ,
ਅੱਜ ਜਾਣ ਕੇ ਡਿੱਗੀ ਆ,
ਓਏ ਇੱਥੇ ਲੱਗ ਗਿਆ।
ਤੁਹਾਨੂੰ ਇੱਕ
ਜਾਣ ਕੇ ਡਿੱਗੀ।
ਅੱਜ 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 ਪਤਾ ਕੀ ਹੋਇਆ?
ਵੀਡੀਓ।
ਸਕੂਟਰੀ ਤੇ ਆਉਣ ਡੇ ਪੈਰ ਲਟਕਾ ਕੇ ਖੜੀ ਬਿੱਠੀ। ਪਹਿਲਾਂ ਇਹਦਾ ਪੈਰ ਵੱਜਣ ਲੱਗਾ ਥੱਲੇ, ਮੈਂ ਕੀ ਹੋਇਆ, ਮੇਰਾ ਪੈਰ ਵੱਜਣ ਲੱਗਾ, ਮੈਂ ਕਿਹਾ ਉੱਤੇ ਪੈਰ ਰੱਖਦਾ, ਉਧਰੋਂ ਸਕੂਟਰੀ ਵੱਜਣ ਲੱਗੀ ਉੱਧਰ ਜਾ ਕੇ ਮੁੜ ਕੇ।
ਹਾਂ ਹਾਂ, ਹਾਏ
ਮੈਂ ਕਿਹਾ ਬੰਦਿਆਂ ਤੇਰਾ ਬੈਠਿਆ ਕਰ,
ਅੱਜ ਐਕਸੀਡੈਂਟ ਹੋਇਆ।
ਮਸੀਂ ਵਜੇ ਆ।
ਲੱਭ ਲੈਂਦੇ ਆਪਣੀ ਕੁੜੀ।
ਓਏ, ਤੁਹਾਨੂੰ ਤੁਹਾਨੂੰ ਇੱਕ ਤੁਹਾਨੂੰ ਇੱਕ ਵੀਡੀਓ ਦਿਖਾ ਦੀ ਆ, ਬਿਲਕੁਲ ਸਾਡੇ ਘਰਦਿਆਂ ਦੇ ਢੁੱਕਦੀ।
ਦਿਖਾ ਦਿਖਾ।
ਆ ਜਾਓ।
ਹੁਣ ਮੰਮੀ ਹੁਣ ਕੱਟਦੇ ਪਏ ਸੂਟ। ਮੈਂ ਆ ਗਈ TUITION ਤੋਂ ਤੇ ਕੱਟੋ ਸੂਟ ਕੱਟੋ।
ਮੰਮਾ, ਕੀ ਬਣਾਉਣਾ ਫਿਰ ਰਾਤੀ?
ਕੁਛ ਵੀ ਨਹੀਂ, ਛੋਲਿਆਂ ਦੀ ਸਬਜ਼ੀ ਬਣੀ ਪਈ ਆ, ਹੁਣ ਕੀ ਬਣਾਉਣਾ ਪੁੱਤ?
ਓਕਾ।
ਠੀਕ ਆ, ਦੁਪਹਿਰੇ ਭਟੂਰੇ ਤੇ ਛੋਲੇ ਲੈ ਜਾਣੇ।
ਫਿਰ ਸਕੂਲੇ ਛੋਲੇ ਭਟੂਰੇ।
ਹੋਰ ਮੈਂ ਭਟੂਰਿਆਂ ਦਾ ਆਟਾ ਥੋੜਾ ਜਿਹਾ ਰਾਤ ਨੂੰ ਗੁੰਨ ਦੇਣਾ।
ਓਕਾ ਓਕਾ ਓਕਾ।
ਠੀਕ ਆ, ਸਵੇਰੇ ਤੂੰ ਲੈ ਜੀ ਸਕੂਲੇ ਭਟੂਰੇ, ਠੀਕ ਆ?
ਹੂੰ। ਪਤੂਲੇ। ਓਕੇ।
ਲੈ ਲੈ, ਆਪਣੇ ਫਰੈਂਡਸ ਨੂੰ ਖਵਾਈ ਛੋਲੇ ਭਟੂਰੇ, ਹੈਨਾ?
ਹਾਂ, ਉਹ ਤੇ ਖਾਣ ਗਿਆ ਹੀ, ਉਹ ਤੇ ਖਾਣ ਗਿਆ।
ਠੀਕ ਆ।
ਓਕੇ ਓਕੇ। ਹੁਣ ਪਾਪਾ ਆ ਗਏ ਆ। ਪਾਪਾ, ਕਿੱਦਾਂ?
ਹਾਂ, ਕਿੱਦਾਂ ਗਈ?
ਪਾਪਾ, ਪਾਪਾ ਭੁੱਖ ਲੱਗੀ ਆ।
ਹਾਂ,
ਉਹ ਤੈਨੂੰ ਲੈ ਕੇ ਵੀਡੀਓ ਦਿਖਾਉਂਦੀ ਆ।
ਤੇ ਮੈਂ ਦੱਸ ਕੀ ਕਰਾਂ, ਭੁੱਖ ਲੱਗੀ ਆ ਤੇ
ਯਾਰ, ਇੰਨਾ ਢਿੱਡ ਭਰਦਾ ਆ,
ਤੇ ਭੁਜੀਆ ਤੈਨੂੰ ਦਿੱਤਾ ਹੈ ਲਿਆ ਕੇ ਮੈਂ।
ਇੰਨਾ ਢਿੱਡ ਥੋੜੀ ਭਰਦਾ ਆ।
ਦਵਾਈ ਲੈਣੀ ਪੈਣੀ ਡਾਕਟਰ ਕੋਲ।
ਕੋਈ ਪਾਪਾ ਚਟਪਟਾ ਜਿਹਾ।
ਆਹੋ, ਮੇਰੀ ਗੱਲ ਸੁਣ, ਕੱਲ ਨੂੰ ਸਵੇਰੇ ਦਵਾਈ ਲੈ ਕੇ ਆ ਪਹਿਲਾਂ ਜਾ ਕੇ।
ਜੇ ਖੁੱਲੀ
ਭਰਾਵਾ, ਇਹ ਮਾਂ ਪੁੱਤ ਬਿਮਾਰ ਹੀ ਹੋਏ ਰਹਿੰਦੇ ਆ। ਸੂਟ ਨਹੀਂ ਪੂਰਾ ਹੋਇਆ, ਉਹਨਾਂ ਨੂੰ ਬੁਖਾਰ ਆ, ਉਹਦੇ ਸੀ ਜਾਂਦੇ ਸੂਟ ਵੀ।
ਯਾਰ ਹੁਣ ਜਿਨ੍ਹਾਂ ਦੇ ਦੇਣੇ ਆ ਕੱਪੜੇ, ਉਹਨਾਂ ਦੇ ਜ਼ਰੂਰੀ ਕਿਹਾ ਸੀਗਾ, ਸੋਮਵਾਰ ਮੰਗਲਵਾਰ ਤਾਂ ਦੇਣੇ ਸੀਗੇ।
ਹੂੰ, ਤੇ ਦਾਦੀ ਤਾਂ ਪਤਾ ਕੀ ਕਰੀ ਜਾਂਦੀ।
ਉਹ ਮਾੜੀ ਜਿਹੀ ਉਹ ਮੈਂ ਲਾਸਟਿਕ ਪਾਉਂਦੀ ਸੀ, ਦਾਦੀ ਪਿੱਛੇ ਲਾਸਟਿਕ ਖਿੱਚਦੇ ਆ।
ਤੇ ਹਰਮਨ ਉੱਤੇ ਆ। ਪਾਪਾ, ਤੁਸੀਂ ਕਰੀ ਜਾਂਦੇ ਹੋ?
ਕੌਫੀ ਆਪ ਹੀ ਕਹਿੰਦੀ ਕੌਫੀ ਪੀਣੀ ਆ।
ਯਾਰ, ਵਲੌਗ ਵਾਸਤੇ ਕਹਿਣਾ ਪੈਂਦਾ ਪਾਪਾ।
ਓਹੋ, ਪਰੇ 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 ਪਰੇ।
ਪਾਪਾ ਯਾਰ, ਐਕਟਿੰਗ ਕੌਣ ਬਣਾਉਣੀ ਹੈ ਤੇਰੇ ਵਾਸਤੇ?
ਦੇਖ ਦੇਖ, ਕੌਫੀ ਦੇਖ, ਚੱਕ ਦੇਖ।
ਆਓ, ਅੱਜ ਮੈਂ ਮੈਂ ਹੌਟ ਕਾਫੀ ਪੀਣੀ।
ਓਏ ਓਏ ਓਏ,
ਪਾਪਾ ਇੰਨੀ ਝੱਗ ਲਿਆ ਦਿੰਦੇ ਨਾ ਕਾਫੀ ਦੇ, ਪੁੱਛੋ ਨਾ।
ਉਹ ਕਾਫੀ ਪਾਊਡਰ ਪਾਉਣਾ?
ਨਹੀਂ, ਰਹਿਣ ਦੋ, ਕਾਫੀ ਪਾਊਡਰ ਨਹੀਂ ਮੈਨੂੰ ਸਵਾਦ ਲੱਗਦਾ।
ਚੱਲ ਫਿਰ
ਕਾਫੀ ਸਵਾਦ ਦੀ ਬੜੀ ਹੁੰਦੀ ਹੈ। ਇੱਧਰ ਸੀ ਲੋ, ਚਲੋ ਫਿਰ ਤੁਸੀਂ ਸੂਟ।
ਹੋਰ ਕੀ।
ਹੁਣ ਪਾਪਾ ਹੁਣੀ ਖਾਣ ਲੱਗੇ ਰੋਟੀ।
ਮੈਂ ਲੱਗਾ ਨਾਲ ਆਪਣਾ ਨਾਟਕ ਦੇਖਣ।
ਕਿਹੜਾ ਨਾਟਕ?
ਅਫਸੋਸ।
ਅਫਸੋਸ। ਮੰਮੀ ਇੱਧਰ ਸੂਟ ਲੈ ਕੇ ਬੈਠੀ ਆ, ਪਤਾ ਨਹੀਂ ਕਿਹਦਾ।
ਯਾਰ ਮੈਂ ਜਦੋਂ ਰੋਟੀ ਖਾਂਦੀ, ਮੇਰੇ ਉਦੋਂ ਢਿੱਡ ਦੁਖਣ ਲੱਗ ਜਾਂਦਾ, ਮੈਂ ਕੀ ਕਰਾਂ?
ਢਿੱਡ ਯਾਰ ਮੇਰਾ ਵੀ ਦੁਖਦਾ ਅੱਜ।
ਲੈ ਓਏ, ਮੈਂ ਡਿੱਗਣ ਲੱਗੀ।
ਮਾੜਾ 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 ਪਾਪਾ ਸੂਝ ਨਹੀਂ ਹੈਗਾ ਜਿੱਦਾਂ ਦੁਖਦਾ।
ਦਾਦੀ, ਸਬਜ਼ੀ ਦਿਖਾਓ।
ਦੇਖੋ ਮੈਂ ਪਾਣੀ।
ਛੋਲੇ ਦੀ ਸਬਜ਼ੀ ਆ।
ਆਹੋ,
ਓਏ, ਗਰਮ ਹੈ।
ਗਰਮ ਥੋੜੀ ਆ।
ਮੈਂ
ਉਹ ਕੀ ਆ?
ਮੈਂ ਭਰਾਵਾ।
ਆਹੋ, ਗਰਮ ਐ, ਮੈਂ ਕੀਤੀ ਆ।
ਤੇ ਇੱਧਰ ਪਤਾ ਨਹੀਂ ਕਿਹੜੀਆਂ ਗੱਲਾਂ ਮਾਰੀ ਜਾਂਦੇ ਆ। ਤੇ ਚਲੋ ਹੁਣ ਖਾ ਲਓ ਰੋਟੀ।
ਲੱਗੇ ਆ ਖਾਣ।
ਦਿਖਾਈ ਸਬਜ਼ੀ ਭਰਾਵਾ ਮੈਂ।
ਚੱਲ ਇਧਰੋਂ ਬੰਦ ਕਰ, ਉਹ ਟੀਵੀ ਲੱਗਿਆ।
ਟੀਵੀ।
ਚਲੋ ਜੀ, ਰੋਟੀ ਪਾਣੀ ਖਾ ਕੇ ਹੋ ਕੇ ਵਿਹਲੇ, ਇਹ ਸੌ ਗਈ ਆ ਕਿਉਂਕਿ ਇਹ ਹੋਈ ਆ ਗੁੱਸੇ। ਹੁਣ ਇਹਨੂੰ ਫੋਨ ਅਸੀਂ ਥੋੜ੍ਹਾ ਜਿਹਾ ਕਹੀਦਾ ਯੂਜ਼ ਕਰਨਾ ਘੱਟ, ਤੇ ਇਸ ਕਰਕੇ ਪਾਪਾ ਗੰਦੇ ਹੋ ਗਏ ਹੁਣ। ਤੇ ਮਾਤਾ ਸਾਡੀ ਸੌ ਗਈ ਆ, ਉਹ ਹਜੇ ਕੋਠੇ ਤੇ ਆਪਣੀ ਐਡਿਟ ਕਰਦਾ। ਚਲੋ ਕਰੋ ਜੀ ਬਲੌਗ the and. ਅੱਜ ਛੋਟਾ ਜਿਹਾ ਬਹੁਤ ਬਣਿਆ ਬਲੌਗ ਅੱਜ।
ਹਮ ਪਤਾ ਗੱਲ ਕੀ ਆ, ਮੇਰੀ ਆਪਣੀ ਸਿਹਤ ਨਹੀਂ ਸੀ ਠੀਕ ਹੈ, ਕੱਲ ਤੋਂ ਬਣਾਵਾਂਗੇ ਨਾ ਬਲੌਗ।
ਕੱਲ ਤੋਂ ਬਣਾਵਾਂਗੇ ਵੱਡਾ।
ਹਾਂ, ਉਹ ਸਿਹਤ ਤੇਰੀ ਵੀ ਨਹੀਂ ਠੀਕ, ਮੇਰੀ ਵੀ ਨਹੀਂ ਠੀਕ ਸੀ, ਇਹ ਵੀ TUITION ਟਿਊਸ਼ਨ ਚਲ ਗਈ, ਅੱਜ ਬਣਿਆ ਨਹੀਂ ਵਗੈਰਾ। ਜਿੰਨਾ ਕੁ ਬਣਿਆ ਚਲੋ ਉਨਾ ਹੀ ਸਹੀ। ਚਲੋ ਮਿਲਦੇ ਆ ਤੁਹਾਨੂੰ,
ਚਲੋ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚਲੋ ਮਿਲਦੇ ਆ ਕੱਲ ਇੱਕ ਨਵੇਂ ਬਲੌਗ।
ਹਾਂ ਮਿਲਾਂਗੇ ਤੁਹਾਨੂੰ ਨਵੇਂ ਬਲੌਗ 'ਚ। ਹੁਣ ਅਸੀਂ ਦੇਖਣ ਲੱਗੇ ਆ ਟੀਵੀ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.